ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ PIND AJNOHA ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸ.ਪਿਆਰਾ ਸਿੰਘ ਅਤੇ ਮਨਮੋਹਣ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ, ਜੋ ਕਿ ਮਿਤੀ 24 ਨਵੰਬਰ 1 ਦਸੰਬਰ 2024 ਤੱਕ ਸਪੋਰਟਸ ਕਲੱਬ PIND AJNOHA ਵੱਲੋਂ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰ ਦੇ ਇਲਾਕੇ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਟੂਰਨਾਮੈਂਟ ਦਾ ਉਦਘਾਟਨ ਮਾਨਯੋਗ ਸਰਦਾਰ ਰਜਿੰਦਰ ਸਿੰਘ ਪਰਮਾਰ, ਡਾਕਟਰ ਪਰਵਿੰਦਰ ਸਿੰਘ ਸੇਖੋਂ, PAU Ludhiana ਅਤੇ ਗ੍ਰਾਮ ਪੰਚਾਇਤ ਅਜਨੋਹਾ ਆਪਣੇ ਕਰ ਕਮਲਾਂ ਨਾਲ ਮਿਤੀ 24 ਨਵੰਬਰ 2024 ਨੂੰ ਸਵੇਰੇ 10 ਵਜੇ ਕਰਨਗੇ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਆਲ ਓਪਨ ਪਿੰਡ ਪੱਧਰ ਪਹਿਲਾ ਇਨਾਮ 81,000, ਦੂਜਾ ਇਨਾਮ 61,000 ਅਤੇ ਪਿੰਡ ਪੱਧਰ ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਅਤੇ ਪਿੰਡ ਪੱਧਰ 55 ਕਿਲੋ ਵੇਟ ਦੀਆਂ ਟੀਮਾਂ ਪਹਿਲਾ ਇਨਾਮ 11,000 ਅਤੇ ਦੂਜਾ ਇਨਾਮ 8100 ਰੁਪਇਆ ਹੋਵੇਗਾ। ਉਹਨਾਂ ਦੱਸਿਆ ਕਿ ਫਾਈਨਲ ਵਾਲੇ ਦਿਨ ਮਿਤੀ 1 ਦਸੰਬਰ ਦਿਨ ਐਤਵਾਰ ਨੂੰ ਸ਼ਾਮ 3 ਵਜੇ doctor Rajkumar, member parliament, Aam Aadmi party Chabbewal Hoshiarpur ਤੇ NRI ਵੀਰ PIND AJNOHA ਜੇਤੂ ਟੀਮਾਂ ਅਤੇ ਹੋਣਹਾਰ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਕਰਨਗੇ। ਇਸ ਮੌਕੇ DSP Satwinder Singh, Surinderpal Singh, Inderjit Singh, Amrit Gurpreet Singh, Harjeet Singh, Manpreet Singh Santa, Harkirat Singh Gorkha, Jagdeep Singh Kohli, Shivinder Singh Jaswal, Jaskaran Singh Panch, Gursharan Singh Rihal, Arshdeep Singh Parmar, Kuldeep Singh Baddan, Harjeet Singh, Jaspreet Singh, Talwinder Singh Tallu, Gurpreet Singh Mana, master Harbhajan Singh, football coach Mohanpal Singh ਆਦਿ ਇਸ ਮੌਕੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਇਹ ਜੋ ਟੂਰਨਾਮੈਂਟ PIND AJNOHA ਜ਼ਿਲ੍ਹਾ ਹੁਸ਼ਿਆਰਪੁਰ ਸ.ਪਿਆਰਾ ਸਿੰਘ ਅਤੇ ਕਾਕਾ ਮਨਮੋਹਨ ਸਿੰਘ ਦੀ ਯਾਦ ਵਿੱਚ ਕਰਵਾਇਆ ਜਾਂਦਾ ਹੈ, ਜੋ ਕਿ ਟੂਰਨਾਮੈਂਟ ਦੀਆਂ ਅੱਜ ਟਾਈਆਂ ਪਾਈਆਂ ਜਾ ਰਹੀਆਂ ਹਨ, ਜੋ ਕਿ 24 ਤਰੀਕ ਤੋਂ ਲੈ ਕੇ 1 ਦਸੰਬਰ ਤੱਕ ਇਹ ਟੂਰਨਾਮੈਂਟ ਚੱਲੇਗਾ, ਜਿਸ ਦਾ ਟੀਮਾਂ ਦਾ ਉਦਘਾਟਨ 24 ਤਰੀਕ ਪਲਵਿੰਦਰ ਸਿੰਘ ਜੀ ਸੇਖੋਂ ਲੁਧਿਆਣਾ, ਗ੍ਰਾਮ ਪੰਚਾਇਤ ਅਜਨੋਹਾ ਅਤੇ ਰਜਿੰਦਰ ਸਿੰਘ ਜੀ ਪਰਮਾਰ ਆਪਣੇ ਕਰ ਕਮਲਾਂ ਨਾਲ ਕਰਨਗੇ। ਇਨਾਮਾਂ ਦੀ ਵੰਡ 1 ਦਸੰਬਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਮੈਂਬਰ ਪਾਰਲੀਮੈਂਟ, ਇਨਾਮਾਂ ਦੀ ਵੰਡ ਠੀਕ 3 ਵਜੇ PIND AJNOHA ਦੀ ਗਰਾਊਂਡ ਵਿੱਚ ਇਨਾਮਾਂ ਦੀ ਵੰਡ ਕਰਨਗੇ ਅਤੇ ਵਿਸ਼ੇਸ਼ ਖਿਡਾਰੀਆਂ ਦਾ ਸਪੋਰਟਸ ਕਲੱਬ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।